ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਦੋ ਸੌ ਪਚਾਸੀ। ਹੁਣ ਤੱਕ ਸੋਲਾਂ ਅਸ਼ਟਪਦੀਆਂ ਸੰਪੂਰਨ ਹੋਈਆਂ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਜਦੋਂ ਇਹ ਬਾਣੀ ਸੁਖਮਣੀ ਲਿਖ ਰਹੇ ਸਨ, ਉਚਾਰਨ ਕਰ ਰਹੇ ਸਨ, ਅਸੀਂ ਹਰਮੰਦਰ ਸਾਹਿਬ ਜਾਂਦੇ ਹਾਂ, ਦੁੱਖ ਭੰਜਨੀ ਬੇਰੀ ਜਿਹੜੀ ਹੈ ਉਹਦੇ ਬਾਹੀ ਦੇ ਨਾਲ ਜੋ ਥੜਾ ਬਣਿਆ, ਉਸ ਥੜੇ ਉੱਤੇ ਬੈਠ ਕੇ ਤੰਬੂ ਲਾ ਕੇ ਮਹਾਰਾਜ ਨੇ ਇਹ ਬਾਣੀ ਉੱਥੇ ਉਚਾਰਨ ਕੀਤੀ। ਜਦੋਂ ਸੋਲਾਂ ਅਸ਼ਟਪਦੀਆਂ ਉਦੋਂ ਪੂਰੀਆਂ ਹੋ ਚੁੱਕੀਆਂ ਸਨ, ਗੁਰੂ ਨਾਨਕ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਆਏ। ਉਹਨਾਂ ਨੇ ਪੁੱਛਿਆ ਕਿ ਗੁਰਮੁਖੋ, ਅੱਜ ਕੱਲ ਕੀ ਲਿਖਦੇ ਹੋ, ਕੀ ਕਰਦੇ ਹੋ? ਤਾਂ ਮਹਾਰਾਜ ਨੇ ਇਹ ਬਾਣੀ ਸੁਖਮਣੀ ਸੁਣਾਈ। ਕਹਿੰਦੇ ਕਿ ਬਾਬਾ ਸ੍ਰੀ ਚੰਦ ਜੀ ਬੜੇ ਖੁਸ਼ ਹੋਏ ਤੇ ਪੁੱਛਿਆ ਕਿ ਇਹ ਕਿਸ ਮਕਸਦ ਲਈ ਲਿਖ ਰਹੇ ਹੋ, ਇਹ ਕਿਸ ਮਕਸਦ ਲਈ ਲਿਖ ਰਹੇ ਹੋ? ਤਾਂ ਮਹਾਰਾਜ ਨੇ ਦੱਸਿਆ ਕਿ ਇਹ ਬਾਣੀ ਜਿਹੜੀ ਹੈ ਇਹ ਚੌਵੀ ਅਸ਼ਟਪਦੀਆਂ, ਚੌਵੀ ਘੰਟੇ ਹੁੰਦੇ ਆ ਦਿਨ ਤੇ ਰਾਤ ਦੇ। ਹਰੇਕ ਅਸ਼ਟਪਦੀ ਦੇ ਵਿੱਚ ਦਸ ਦਸ ਲਾਈਨਾਂ ਨੇ। ਸਾਡੇ ਗਿਆਨ ਇੰਦਰੇ ਦਸ ਨੇ ਜੀ, ਪੰਜ ਗਿਆਨ ਇੰਦਰੇ ਨੇ, ਪੰਜ ਕਰਮ ਇੰਦਰੇ ਨੇ। ਇਹਨਾਂ ਕਰਮ ਇੰਦਰਿਆਂ ਤੇ ਗਿਆਨ ਇੰਦਰਿਆਂ ਨੂੰ ਸੇਧ ਦੇਣ ਵਾਸਤੇ ਇੱਕ ਅਸ਼ਟਪਦੀ ਜਿਹੜੀ ਹੈ ਉਹ ਮਹਾਰਾਜ ਨੇ ਸੰਪੂਰਨ ਕੀਤੀ। ਜਦੋਂ ਦੱਸਿਆ ਕਿ ਇਹ ਸੁੱਖਾਂ ਦੀ ਮਣੀ, ਜਿਹੜਾ ਇਹਨੂੰ ਪੜ੍ਹੇਗਾ, ਜਿਹੜਾ ਇਹਨੂੰ ਵਿਚਾਰੇਗਾ, ਜਿਹੜਾ ਇਹਦੇ ਮੁਤਾਬਕ ਆਪਣਾ ਜੀਵਨ ਜਿਊਏਗਾ, ਉਹਦੇ ਕੋਲੇ ਸੁੱਖਾਂ ਦਾ ਭੰਡਾਰ ਹੋ ਜਾਏਗਾ। ਤੇ ਬਾਬਾ ਸ੍ਰੀ ਚੰਦ ਜੀ ਕਹਿੰਦੇ ਬੜੇ ਖੁਸ਼ ਹੋਏ। ਤਾਂ ਅੱਗੋਂ ਪੁੱਛਿਆ ਕਿ ਅਗਲਾ ਸ਼ਲੋਕ ਫਿਰ ਕਿਹੜਾ ਲਿਖਣ ਲੱਗੇ ਹੋ? ਤੇ ਮਹਾਰਾਜ ਨੇ ਉਚਾਰਨ ਕੀਤਾ, ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਕਿਉਂਕਿ ਸੁਖਮਨੀ ਸਾਹਿਬ ਦੇ ਵਿੱਚ ਇਹ ਬਾਣੀ ਜਿਹੜੀ ਹੈ, ਇਹ ਸ਼ਲੋਕ ਜਿਹੜਾ ਹੈ ਅਸੀਂ ਪੜ੍ਹਦੇ ਹਾਂ, ਇਹ ਜਪਜੀ ਸਾਹਿਬ ਵਿੱਚ ਆਰੰਭਤਾ ਵਿੱਚ ਵੀ ਉੱਥੇ ਭੀ ਹੈ ਤੇ ਇੱਥੇ ਭੇ ਹੈ, ਬਸ ਦੋਵਾਂ 'ਚ ਇੰਨਾ ਹੀ ਫਰਕ ਹੈ, ਅਰਥ ਇੱਕੋ ਹੀ ਨੇ।
ਕਿ ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ, ਜਦੋਂ ਇੱਥੇ ਕੁਝ ਵੀ ਨਹੀਂ ਸੀ, ਉਹ ਉਦੋਂ ਵੀ ਸੀ। ਜਦੋਂ ਯੁੱਗ ਬਣੇ, ਜਦੋਂ ਧਰਤੀ ਬਣੀ, ਚੰਦਰਮਾ ਬਣਿਆ, ਸੌਰ ਮੰਡਲ ਬਣਿਆ, ਉਦੋਂ ਵੀ ਸੀ, ਅੱਜ ਵੀ ਹੈ, ਅੱਗੋਂ ਵੀ ਰਹੇਗਾ। ਆਦ ਸੱਚ, ਜੁਗਾਦ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਮਹਾਰਾਜ ਕਹਿੰਦੇ ਅੱਗੋਂ ਵੀ ਸੱਚ ਰਹੇਗਾ। ਸਾਨੂੰ ਇਹ ਚੇਤੇ ਕਰਾ ਕੇ ਕਿ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਹੈ, ਉਹਨੂੰ ਧਿਆਉਣਾ ਹੈ, ਜਿਹੜਾ ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੋਂ ਵੀ ਰਹੇਗਾ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਦਸਮ ਪਾਤਸ਼ਾਹ ਨੇ ਸਾਨੂੰ ਸਮਝਾਇਆ। ਸੋ ਅਸ਼ਟਪਦੀ ਮਹਾਰਾਜ ਆਰੰਭ ਕਰਦੇ ਨੇ, ਚਰਨ ਸਤ ਸਤ ਪਰਸਨਹਾਰ, ਪੂਜਾ ਸਤ ਸਤ ਸੇਵਦਾਰ। ਉਸ ਵਾਹਿਗੁਰੂ ਅਕਾਲ ਪੁਰਖ ਦੇ ਚਰਨ, ਉਹਦਾ ਮਾਰਗ ਸਤ ਹੈ, ਉਹਨੂੰ ਪਰਸਣ ਵਾਲੇ ਉਹ ਸੱਤ ਨੇ, ਉਹਦੀ ਪੂਜਾ ਕਰਨ ਵਾਲੇ ਉਹਦੇ ਸੇਵਾਦਾਰ ਸੱਤ ਨੇ। ਭਾਵ ਉਹ ਸੇਵਾ ਵਿੱਚ ਰੁੱਝੇ ਹੋਏ ਨੇ ਜਿਹੜੇ, ਉਹ ਸੱਚ ਨਾਲ ਜੁੜੇ ਹੋਏ ਨੇ। ਦਰਸ਼ਨ ਸਤ ਸਤ ਪੇਖਣਹਾਰ, ਨਾਮ ਸਤ ਸਤ ਧਿਆਵਣਹਾਰ। ਉਸ ਵਾਹਿਗੁਰੂ ਅਕਾਲ ਪੁਰਖ ਦਾ ਦਰਸ਼ਨ, ਗੁਰੂ ਦਾ ਦਰਸ਼ਨ, ਕਿਉਂਕਿ ਗੁਰੂ ਪਰਮੇਸ਼ਰ ਇੱਕੋ ਜਾਣ। ਅਸੀਂ ਰੋਜ਼ ਪੜ੍ਹਦੇ ਹਾਂ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਉਹਦੇ ਦਰਸ਼ਨ ਸੱਤ ਨੇ, ਉਹਨੂੰ ਪੇਖਣ ਵਾਲੇ, ਦੇਖਣ ਵਾਲੇ ਸੱਤ ਨੇ, ਉਹਦਾ ਨਾਮ ਸੱਤ ਹੈ, ਉਹਨੂੰ ਧਿਆਵਨ ਧਿਆਵਨ ਵਾਲੇ ਵੀ ਸੱਤ ਨੇ। ਸੱਤ ਤੋਂ ਭਾਵ ਸਚਾਈ ਨਾਲ ਜੁੜੇ ਹੋਏ ਨੇ, ਸਚਿਆਰ ਜੀਵਨ ਵਾਲੇ ਨੇ। ਆਪ ਸਤ ਸਤ ਸਭ ਧਾਰੀ, ਆਪੇ ਗੁਣ ਆਪੇ ਗੁਣਕਾਰੀ। ਉਹ ਆਪ ਸੱਤ ਹੈ, ਇਹ ਸਾਰੀ ਸ੍ਰਿਸ਼ਟੀ ਨੂੰ ਧਾਰਨ ਕੀਤਾ, ਇਹ ਵੀ ਸੱਤ ਹੈ। ਗੁਣ ਦੇਣ ਵਾਲਾ ਵੀ ਉਹ ਆਪ ਹੈ ਤੇ ਗੁਣਵਾਨ ਵੀ ਉਹ ਆਪ ਹੈ। ਸ਼ਬਦ ਸਤ ਸਤ ਪ੍ਰਭ ਬਖਤਾ, ਸੁਰਤ ਸਤ ਸਤ ਜਸ ਸੁਣਤਾ। ਉਸ ਪ੍ਰਭੂ ਦਾ ਸ਼ਬਦ ਜਿਹੜਾ ਹੈ ਉਹ ਸੱਤ ਹੈ, ਸੁਣਨ ਵਾਲਾ ਬੋਲਣ ਵਾਲਾ ਸੱਚ ਹੈ, ਤੇ ਮਰਗ ਨੇ ਜਿਹਨੇ ਸੁਰਤ ਜੋੜੀ ਹੈ ਭਾਈ ਸ਼ਬਦ ਨਾਲ, ਉਹ ਵੀ ਸੱਤ ਹੈ। ਬੁੱਝਣਹਾਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਜਿਸ ਨੇ ਇਸ ਬੁਝਾਰਤ ਨੂੰ ਬੁੱਝ ਲਿਆ, ਉਹਦੇ ਲਈ ਫਿਰ ਸਾਰਾ ਹੀ ਸੱਚ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਇਹ ਉਹਦੇ ਲਈ ਹੈ। ਉਹਨੇ ਜੀਵਨ ਨੂੰ ਸੱਤ ਕਰਕੇ ਮੰਨਿਆ, ਉਹਨਾਂ ਨੇ ਮੌਤ ਨੂੰ ਵੀ ਸੱਤ ਜਾਣਿਆ, ਉਹਨਾਂ ਨੇ ਜੀਵਨ ਨੂੰ ਵੀ ਸੱਤ ਜਾਣਿਆ। ਦੁੱਖ ਵੀ ਸੱਤ ਹੈ, ਸੁੱਖ ਵੀ ਸੱਤ ਹੈ, ਦੁੱਖ ਸੁੱਖ ਇੱਕੋ ਜਿਹੇ ਨੇ। ਜਿਹਨੂੰ ਨੌਵੇਂ ਪਾਤਸ਼ਾਹ ਮਹਾਰਾਜ ਅਖੀਰ ਵਿੱਚ ਕਹਿੰਦੇ ਨੇ, ਗੁਰ ਕਿਰਪਾ ਜਿ ਨਰ ਕੋ ਕੀਨੀ ਤੈ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਣੀ ਸੰਗ ਪਾਣੀ।
ਸਤ ਸਰੂਪ ਹਿਰਦੈ ਜਿਨ ਮਾਨਿਆ, ਕਰਨ ਕਰਾਵਣ ਤਿਨ ਮੂਲ ਪਛਾਨਿਆ। ਜਿਨ੍ਹਾਂ ਨੇ ਉਹਦੇ ਸਤ ਸਰੂਪ ਨੂੰ ਹਿਰਦੇ ਵਿੱਚ ਮੰਨ ਲਿਆ। ਮੰਨੇ ਦੀਆਂ ਚਾਰ ਪੌੜੀਆਂ ਜਪਜੀ ਸਾਹਿਬ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹਿ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਨ ਹਾਰ, ਮੰਨੇ ਕਾਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਉਹ ਕਰਨ ਕਰਾਵਣ ਹਾਰ ਸਮਰੱਥ ਹੈ ਉਹਦੇ ਵਿੱਚ, ਉਹ ਕਰ ਸਕਦਾ ਹੈ। ਇਸ ਕਰਕੇ ਉਹਨਾਂ ਨੇ ਉਸ ਮੂਲ ਨੂੰ ਪਛਾਣ ਲਿਆ। ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪ੍ਰਭੂ ਪ੍ਰਤੀ ਵਿਸ਼ਵਾਸ ਆ ਗਿਆ, ਯਕੀਨ ਹੋ ਗਿਆ, ਉਹਨਾਂ ਦੇ ਹਿਰਦੇ ਵਿੱਚ ਤਤ ਗਿਆਨ ਪ੍ਰਗਟ ਹੋਇਆ, ਅਸਲੀਅਤ ਸੱਚ, ਜ਼ਿੰਦਗੀ ਦਾ ਮੂਲ ਸੱਚ ਪ੍ਰਗਟ ਹੋ ਗਿਆ। ਭੈ ਤੇ ਨਿਰਭਉ ਹੋਏ ਬਸਾਨਾ, ਜਿਸ ਤੇ ਉਪਜਿਆ ਤਿਸ ਮਾਹਿ ਸਮਾਨਾ। ਨਿਰਭਉ ਜਪੈ ਸਗਲ ਭਉ ਮਿਟੈ। ਉਹ ਇਸ ਸੰਸਾਰ ਦੇ ਵਿੱਚ ਜਦੋਂ ਵਸੇ ਫਿਰ ਨਿਰਭਉ ਹੋ ਕੇ ਵਸੇ, ਕਿਸੇ ਕਿਸਮ ਦਾ ਕੋਈ ਭੈ ਨਹੀਂ ਹੈ। ਉਸ ਨੂੰ ਸਿਮਰਦੇ ਸਿਮਰਦੇ ਉਹਦੇ ਵਿੱਚ ਜਾ ਸਮਾਏ। ਤਿਸ ਤੇ ਉਪਜਿਆ ਤਿਸ ਮਾਹਿ ਸਮਾਨਾ, ਜਿਸ ਤੋਂ ਪੈਦਾ ਹੋਇਆ ਸੀ ਉਹਦੇ ਵਿੱਚ ਜਾ ਸਮਾਇਆ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਇਹ ਅਵਸਥਾ ਬਣ ਗਈ ਉਹਨਾਂ ਦੀ। ਬਸਤ ਮਹਿਲੇ ਬਸਤ ਗਡਾਈ, ਤਾਂ ਕੋ ਭਿੰਨ ਨਾ ਕਹਿਣਾ ਜਾਈ। ਮਾਰੇ ਕਹਿੰਦੇ ਇਸ ਤਰ੍ਹਾਂ ਹੈ ਜਿਵੇਂ ਕਿਸੇ ਵਸਤੂ ਵਿੱਚ ਵਸਤੂ ਮਿਲਾ ਦਈਏ, ਪਾਣੀ ਵਿੱਚ ਪਾਣੀ ਮਿਲਾ ਦਈਏ, ਦੁੱਧ ਵਿੱਚ ਦੁੱਧ ਮਿਲਾ ਦਈਏ। ਉਸ ਪਰਮਾਤਮਾ ਵਿੱਚ ਉਹ ਗੁਰਮੁਖ ਪਿਆਰੇ ਇਸ ਤਰ੍ਹਾਂ ਸਮਾ ਗਏ, ਹੁਣ ਕੋਈ ਭੇਦ ਨਾ ਰਿਹਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਇਹ ਅਵਸਥਾ ਬਣ ਗਈ ਉਹਨਾਂ ਦੀ। ਬੂਝੈ ਬੁੱਝਨ ਹਾਰ ਵਿਵੇਕ, ਨਾਰਾਇਣ ਮਿਲੇ ਨਾਨਕ ਏਕ। ਹਾਂ, ਇਸ ਬੁਝਾਰਤ ਨੂੰ ਕੋਈ ਵਿਵੇਕ ਬੁੱਧੀ ਵਾਲਾ ਹੀ ਸਮਝ ਸਕਦਾ ਹੈ। ਸੱਚੇ ਪਾਤਸ਼ਾਹ ਵਰਗੇ ਨੇ ਜਿਨ੍ਹਾਂ ਨੇ ਸਿਮਰਿਆ, ਜਿਨ੍ਹਾਂ ਨੇ ਬੁੱਝਿਆ, ਉਹ ਉਸ ਵਾਹਿਗੁਰੂ ਅਕਾਲ ਪੁਰਖ ਵਿੱਚ ਮਿਲ ਕੇ ਇੱਕ ਮਿੱਕ ਹੋ ਗਏ, ਉਹਦੇ ਵਰਗੇ ਹੋ ਗਏ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਹੁਣ ਮਹਾਰਾਜ ਉਹਨੂੰ ਸਿਮਰਨ ਵਾਲੇ ਦੀ ਗੱਲ ਕਰਦੇ ਨੇ, ਜਿਹੜੇ ਉਸ ਨੂੰ ਸਿਮਰਨ ਵਾਲੇ ਨੇ, ਉਸ ਠਾਕੁਰ ਨੂੰ, ਉਸ ਪ੍ਰਭੂ ਨੂੰ। ਮਹਾਰਾਜ ਕਹਿੰਦੇ ਉਹ ਸੇਵਕ ਨੇ ਜਿਹੜੇ, ਉਹ ਉਹਦੀ ਆਗਿਆ ਵਿੱਚ ਨੇ, ਆਗਿਆਕਾਰ ਹੋ ਕੇ ਨੇ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ। ਠਾਕੁਰ ਕਾ ਸੇਵਕ ਸਦਾ ਪੁਜਾਰੀ, ਉਹ ਸਦਾ ਪੂਜਦੇ ਨੇ, ਉਹਦੀ ਇੱਜ਼ਤ ਮਾਨ ਵਿੱਚ ਰਹਿੰਦੇ ਨੇ। ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ। ਜਿਹੜੇ ਉਸ ਠਾਕੁਰ ਦੇ ਫਿਰ ਸੇਵਕ ਹੋ ਗਏ, ਉਹਨਾਂ ਦੇ ਮਨ ਅੰਦਰ ਯਕੀਨ ਹੈ, ਭਰੋਸਾ ਹੈ ਪੂਰਾ, ਉਹ ਭਰੋਸਾ ਰੱਖਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਉਹਨਾਂ ਦੀ ਜਿਹੜੀ ਜੀਵਨ ਦਾ ਢੰਗ ਹੈ ਨਾ, ਉਹ ਬੜਾ ਪਵਿੱਤਰ ਹੈ।
ਉਹ ਨਿੰਦਿਆ, ਈਰਖਾ, ਬਖੀਲੀ, ਝੂਠ ਇਸ ਤੋਂ ਪਰਾਂ ਹੋ ਕੇ ਜਿਉਂਦੇ ਨੇ, ਵੈਰ ਵਿਰੋਧ ਤੋਂ ਪਰਾਂ ਹੋ ਕੇ ਜਿਉਂਦੇ ਨੇ। ਇਸ ਕਰਕੇ ਨਿਰਮਲ, ਅੰਦਰੋਂ ਨਿਰਮਲ, ਬਾਹਰੋਂ ਨਿਰਮਲ, ਇਹ ਅਵਸਥਾ ਹੈ ਉਹਨਾਂ ਦੀ। ਠਾਕਰ ਕੋ ਸੇਵਕ ਜਾਣੈ ਸੰਗ, ਸਾਠਾ ਪ੍ਰਭ ਕਾ ਸੇਵਕ ਨਾਮ ਕੈ ਰੰਗ। ਉਹ ਜਿਹੜਾ ਸੇਵਕ ਹੈ, ਜਿਹਨੇ ਸਿਮਰਦੇ ਨੇ ਫਿਰ ਜਿਹੜੇ, ਉਹ ਉਸ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਹਮੇਸ਼ਾ ਆਪਣੇ ਅੰਗ ਸੰਗ ਜਾਣਦੇ ਨੇ ਤੇ ਉਸ ਪ੍ਰਭੂ ਦੇ ਪ੍ਰੇਮ ਵਿੱਚ ਰੰਗੇ ਰਹਿੰਦੇ ਨੇ ਹਮੇਸ਼ਾ। ਊਠਤ ਬੈਠਤ ਸੋਵਤ ਨਾਮ, ਦਿਨ ਰਾਤ ਉਸ ਪ੍ਰਭੂ ਨੂੰ ਸਿਮਰਦੇ ਨੇ। ਸੇਵਕ ਕੋ ਪ੍ਰਭ ਪਾਲਣਹਾਰਾ, ਸੇਵਕ ਕੀ ਰਾਖੈ ਨਿਰੰਕਾਰਾ। ਉਹ ਪ੍ਰਭੂ ਵੀ ਫਿਰ ਐਸਾ ਦਿਆਲੂ ਹੈ, ਐਸਾ ਕਿਰਪਾਲੂ ਹੈ, ਆਪਣੇ ਸੇਵਕਾਂ ਦੀ ਇੱਜ਼ਤ ਰੱਖਦਾ ਹੈ, ਮਾਣ ਰੱਖਦਾ ਹੈ, ਉਹਨਾਂ ਦੀ ਪਾਲਣਾ ਕਰਦਾ ਹੈ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਸ ਸਾਸ ਸਮਾਰੈ। ਮਹਾਰਾਜ ਕਹਿੰਦੇ ਭਾਈ ਫਿਰ ਉਹ ਸੇਵਕ ਨੇ ਉਹਦੇ ਜਿਨ੍ਹਾਂ ਉੱਤੇ ਉਹ ਪ੍ਰਭੂ ਦਇਆ ਕਰਦਾ ਹੈ, ਜਿਨ੍ਹਾਂ ਉੱਤੇ ਬਖਸ਼ਿਸ਼ ਕਰਦਾ ਹੈ, ਜਿਨ੍ਹਾਂ ਨੂੰ ਨਾਮ ਦੀ ਦਾਤ ਬਖਸ਼ਦਾ ਹੈ। ਤੇ ਮਹਾਰਾਜ ਕਹਿੰਦੇ ਉਹ ਸੇਵਕ ਉਹਨੂੰ ਫਿਰ ਸਵਾਸ ਸਵਾਸ ਸਿਮਰਦੇ ਨੇ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਉਹ ਪ੍ਰਭੂ ਆਪਣੇ ਸੇਵਕਾਂ ਦੇ ਪਰਦੇ ਢੱਕ ਲੈਂਦਾ ਹੈ। ਦੁਨੀਆ ਤੇ ਕੋਈ ਮਨੁੱਖ ਇਹੋ ਜਿਹਾ ਨਹੀਂ ਜਿਹਦੇ ਚ ਔਗਣ ਨਹੀਂ। ਦੁਨੀਆ ਤੇ ਕੋਈ ਮਨੁੱਖ ਵੀ ਇਹੋ ਜਿਹਾ ਨਹੀਂ ਜਿਹਦੇ ਚ ਗੁਣ ਨਹੀਂ। ਉਹ ਗੁਣਾਂ ਨਾਲ, ਗੁਣਵੰਤਿਆਂ ਗੁਣ ਦੇ, ਉਹ ਗੁਣਾਂ ਨਾਲ ਇੰਨਾ ਭਰਪੂਰ ਕਰ ਦਿੰਦਾ ਕਿ ਉਹਦੇ ਔਗਣ ਢੱਕੇ ਜਾਂਦੇ ਨੇ। ਉਹ ਦਿਆਲੂ ਹੈ, ਕਿਰਪਾਲੂ ਹੈ। ਆਪਣੇ ਸੇਵਕ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਮਹਾਰਾਜ ਕਹਿੰਦੇ ਜਦੋਂ ਬੜਾ ਖੁਸ਼ ਹੁੰਦਾ ਹੈ ਆਪਣੇ ਸੇਵਕਾਂ ਉੱਤੇ ਤਾਂ ਉਹ ਨਾਮ ਦੀ ਵਡਿਆਈ ਦਿੰਦਾ ਜੀ, ਕਿਉਂਕਿ ਵਡਿਆਈ ਵੱਡਾ ਪਾਇਆ, ਉਹ ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ। ਆਪਣੇ ਸੇਵਕ ਕੀ ਆਪ ਪਤ ਰਾਖੈ, ਤਾਂ ਕੀ ਗਤ ਮਿਤ ਕੋਈ ਨਾ ਲਾਖੈ। ਉਹ ਆਪਣੇ ਸੇਵਕਾਂ ਦੀ ਇੱਜ਼ਤ ਆਪ ਰੱਖਦਾ ਹੈ, ਡੋਲਣ ਨਹੀਂ ਦਿੰਦਾ। ਇਸ ਕਰਕੇ ਮਹਾਰਾਜ ਕਹਿੰਦੇ ਇਸ ਗਤ ਨੂੰ, ਇਸ ਅਵਸਥਾ ਨੂੰ, ਇਸ ਅੰਦਾਜ਼ੇ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਉਹ ਆਪਣੇ ਸੇਵਕਾਂ ਦੀ ਲਾਜ ਰੱਖਦਾ ਆਇਆ, ਰੱਖਦਾ ਰਹੇਗਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜ। ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੈ, ਪ੍ਰਭ ਕੇ ਸੇਵਕ ਊਚ ਤੇ ਉੱਚੇ। ਮਹਾਰਾਜ ਕਹਿੰਦੇ ਉਹ ਐਸੀ ਅਵਸਥਾ ਤੱਕ ਲੈ ਜਾਂਦਾ ਹੈ ਕਿ ਉਹਦੇ ਬਰਾਬਰ ਹੋਰ ਕੋਈ ਹੋ ਨਹੀਂ ਸਕਦਾ। ਉਹ ਉੱਚੀ ਸੁੱਚੀ ਅਵਸਥਾ ਵਿੱਚ ਰਹਿੰਦੇ ਨੇ, ਡਿੱਗੀ ਹੋਈ ਅਵਸਥਾ ਵਿੱਚ ਨਹੀਂ ਰਹਿੰਦੇ, ਜਿਨ੍ਹਾਂ ਉੱਤੇ ਪ੍ਰਭੂ ਕਿਰਪਾ ਕਰਦਾ ਹੈ ਆਪਣੇ ਸੇਵਕਾਂ ਤੇ। ਜੋ ਪ੍ਰਭ ਆਪਣੀ ਸੇਵਾ ਲਾਇਆ, ਨਾਨਕ ਸੋ ਸੇਵਕ ਦੈ ਦਿਸ ਪ੍ਰਗਟਾਇਆ। ਉਸ ਪ੍ਰਭੂ ਨੇ ਜਿਸ ਨੂੰ ਆਪਣੀ ਸੇਵਾ ਵਿੱਚ ਲਾ ਲਿਆ, ਇਹ ਨਾਮ ਦੀ ਦਾਤ ਜਿਸ ਨੂੰ ਦੇ ਦਿੱਤੀ, ਇਹ ਵਡਿਆਈ ਜਿਸ ਨੂੰ ਦਿੱਤੀ ਉਸਨੇ, ਕਹਿੰਦੇ ਦਸਾਂ ਦਸ਼ਾਵਾਂ ਵਿੱਚ ਉਹਦੀ ਕੀਰਤੀ ਫੈਲ ਗਈ, ਲੋਕ ਉਹਨੂੰ ਜਾਣਨ ਲੱਗ ਪਏ।
ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੈ ਲਸ਼ਕਰ ਕੋਟ ਲਾਖੈ। ਉਹ ਐਸਾ ਦਿਆਲੂ ਹੈ, ਐਸਾ ਕਿਰਪਾਲੂ ਹੈ। ਇੱਕ ਜਿਹਨੂੰ ਲੋਕ ਮਾਮੂਲੀ ਕੀੜਾ ਸਮਝਦੇ ਸਨ, ਕਹਿੰਦੇ ਜਦੋਂ ਉਹ ਆਪਣੀ ਆਈ ਤੇ ਆਉਂਦਾ ਤਾਂ ਲਸ਼ਕਰ ਫੌਜਾਂ ਭਸਮ ਕਰ ਦਿੰਦਾ, ਉਸ ਕੀੜੀ ਦੀ ਜਿੱਤ ਪ੍ਰਾਪਤ ਕਰ ਦਿੰਦਾ। ਉਹ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਜਿਸ ਕਾ ਸਾਸ ਨ ਕਾਢਤ ਆਪ, ਤਾਂ ਕੋ ਰਾਖਤ ਦੇ ਕਰ ਹਾਥ। ਜਿਹਦਾ ਸਵਾਸ ਉਹ ਆਪ ਨਹੀਂ ਕੱਢਦਾ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਫਿਰ ਉਹਨੂੰ ਕੋਈ ਨਹੀਂ ਮਾਰ ਸਕਦਾ ਜੀ। ਮਾਨਸ ਯਤਨ ਕਰਤ ਬਹੁ ਭਾਂਤ, ਤਿਸ ਕੇ ਕਰਤਬ ਬਿਰਥੇ ਜਾਤ। ਪਰ ਮਨੁੱਖ ਤੇ ਬੜਾ ਕੁਝ ਕਰਦਾ ਹੈ, ਮਨੁੱਖ ਤੇ ਬਹੁਤ ਕੁਝ ਚਾਹੁੰਦਾ ਹੈ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ, ਚਿਤਵਤ ਰਹੇ ਉਠ ਗੌਰ, ਨਾਨਕ ਫਾਸੀ ਗਲ ਪਰੀ। ਤੇ ਪਾਤਸ਼ਾਹ ਕਹਿੰਦੇ ਭਾਈ ਮਨੁੱਖ ਦੇ ਕੀਤੇ ਹੋਏ ਕਰਤੱਵ ਕਿ ਮੈਂ ਆਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ, ਉਹਦੀ ਹਉਮੈ ਨਾਲ ਕੀਤੇ ਹੋਏ ਕਰਤੱਵ ਸਾਰੇ ਵਿਅਰਥ ਚਲੇ ਗਏ। ਮਾਰੈ ਨ ਰਾਖੈ ਅਵਰ ਨ ਕੋਏ, ਸਰਬ ਜੀਆਂ ਕਾ ਰਾਖਾ ਸੋਏ। ਕੋਈ ਮਾਰਨ ਵਾਲਾ ਨਹੀਂ, ਕੋਈ ਰੱਖਣ ਵਾਲਾ ਨਹੀਂ, ਇੱਕੋ ਹੀ ਹੈ ਅਕਾਲ ਪੁਰਖ। ਉਹ ਸਾਰਿਆਂ ਜੀਵਾਂ ਦੀ ਰੱਖਿਆ ਕਰਨ ਵਾਲਾ ਹੈ, ਉਹ ਆਪ ਦਿਆਲੂ ਹੈ, ਆਪ ਕਿਰਪਾਲੂ ਹੈ। ਕਾਹੇ ਸੋਚ ਕਰੈ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਡਾਣੀ। ਫਿਰ ਮਹਾਰਾਜ ਉਪਦੇਸ਼ ਕਰਦੇ ਨੇ ਪੰਚਮ ਪਾਤਸ਼ਾਹ ਕਿ ਐ ਜੀਵ, ਐ ਭਾਈ, ਫਿਰ ਕਿਹੜੀਆਂ ਸੋਚਾਂ ਵਿੱਚ ਪਿਆ ਹੋਇਆ ਹੈ? ਜਪ ਨਾਨਕ ਪ੍ਰਭ ਅਲਖ ਵਡਾਣੀ। ਫਿਰ ਉਸ ਪ੍ਰਭੂ ਨੂੰ ਜਪਣਾ ਕਰ ਜੋ ਲੇਖੇ ਤੋਂ ਬਾਹਰ ਹੈ, ਜਿਹਦੀਆਂ ਵਡਿਆਈਆਂ ਬਹੁਤ ਵੱਡੀਆਂ ਨੇ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਤੂੰ ਵੀ ਸਿਮਰਨਾ ਕਰ। ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਏ ਮਨ ਤਨ ਤ੍ਰਪੀਐ। ਕਿਉਂਕਿ ਜੁਗਾਸੂਆਂ ਦੇ ਸਵਾਲ ਨੇ ਜੀ, ਫਿਰ ਕਿਵੇਂ ਸਿਮਰੀਏ? ਬਹੁਤੇ ਸਵਾਲ ਨੇ ਆਉਂਦੇ ਨੇ ਕਿ ਸਾਨੂੰ ਸਿਮਰਨ ਕਿਵੇਂ ਕਰਨਾ ਚਾਹੀਦਾ ਹੈ, ਯਾਦ ਕਿਵੇਂ ਕਰਨਾ ਚਾਹੀਦਾ ਹੈ। ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਯਾਦ ਕਰਦੇ ਹਾਂ, ਅਸੀਂ ਆਪਣੇ ਮਾਂ-ਪਿਓ ਨੂੰ ਕਿਵੇਂ ਯਾਦ ਕਰਦੇ ਹਾਂ? ਕੋਈ ਖਾਸ ਆਸਣ ਲਾਉਂਦੇ ਹਾਂ? ਤੁਰਦਿਆਂ ਫਿਰਦਿਆਂ ਵੀ ਯਾਦ ਆ ਸਕਦੀ ਹੈ, ਜੇ ਯਾਦ ਹੈ ਤਾਂ, ਜੇ ਪ੍ਰੇਮ ਹੈ ਤਾਂ। ਜਿਸ ਨਾਲ ਸਾਡਾ ਪ੍ਰੇਮ ਹੈ, ਚਾਹੇ ਧੀ ਹੈ, ਚਾਹੇ ਪੁੱਤਰ ਹੈ, ਚਾਹੇ ਪੋਤਰਾ ਹੈ, ਚਾਹੇ ਪੋਤਰੀ ਹੈ, ਚਾਹੇ ਮਾਂ ਹੈ, ਚਾਹੇ ਪਿਓ ਹੈ, ਸੰਸਾਰਕ ਤੌਰ ਤੇ ਅਸੀਂ ਯਾਦ ਕਰਦੇ ਹਾਂ। ਜਦੋਂ ਅਸੀਂ ਕਿਸੇ ਨੂੰ ਯਾਦ ਕਰਨਾ ਹੁੰਦਾ ਹੈ, ਕੀ ਗੱਲ ਜੀ, ਕੋਈ ਖਾਸ ਆਸਣ ਲਾ ਕੇ ਬੈਠਦੇ ਹਾਂ ਅਸੀਂ? ਮੈਂ ਕਹਿੰਦਾ ਇਸ ਤਰ੍ਹਾਂ ਹੀ ਕਰ, ਬਾਰੰਬਾਰ ਬਾਰ ਪ੍ਰਭ ਜਪੀਐ। ਮੈਂ ਕਹਿੰਦਾ ਬਾਰ ਬਾਰ ਜਪਣਾ ਕਰ ਉਸ ਪ੍ਰਭੂ ਨੂੰ। ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਇਹ ਨਾਮ ਰੂਪੀ ਅੰਮ੍ਰਿਤ ਪੀ ਕੇ ਤਨ ਤੇ ਮਨ ਰਜ ਜਾਏਗਾ ਤੇਰਾ, ਤੇਰੇ ਤਨ ਤੇ ਮਨ ਦੀਆਂ ਭੁੱਖਾਂ ਖਤਮ ਹੋ ਜਾਣਗੀਆਂ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਕਿਛ ਅਵਰ ਨਾਹੀ ਦ੍ਰਿਸ਼ਟਾਇਆ। ਤੇ ਜਿਨ੍ਹਾਂ ਗੁਰਮੁਖਾਂ ਨੇ ਇਹ ਨਾਮ ਰਤਨ ਪ੍ਰਾਪਤ ਕੀਤਾ ਸਿਮਰ ਕੇ, ਦੁਨੀਆ ਦੀ ਕੋਈ ਪਦਾਰਥ ਉਹਦੀ ਨਜ਼ਰ ਨਹੀਂ ਥੱਲੇ ਨਹੀਂ ਆਇਆ। ਦੁਨੀਆ ਦੇ ਸਾਰੇ ਪਦਾਰਥਾਂ ਨੂੰ ਉਹਨੇ ਵਿਸਾਰ ਦਿੱਤਾ। ਨਾਮ ਧਨ ਨਾਮੋ ਰੂਪ ਰੰਗ, ਨਾਮੋ ਸੁਖ ਹਰ ਨਾਮ ਕਾ ਸੰਗ। ਕਿਉਂਕਿ ਸੰਸਾਰ ਤੇ ਬੰਦਾ ਧਨ ਚਾਹੁੰਦਾ ਹੈ, ਰੂਪ ਚਾਹੁੰਦਾ ਹੈ, ਪ੍ਰੇਮ ਚਾਹੁੰਦਾ ਹੈ, ਸੁੱਖ ਚਾਹੁੰਦਾ ਹੈ, ਤੇ ਕੋਈ ਨਾ ਕੋਈ ਸੰਗੀ ਸਾਥੀ ਚਾਹੁੰਦਾ ਹੈ। ਤੇ ਮਹਾਰਾਜ ਨੇ ਜਿਹੜੇ ਤੈਨੂੰ ਸਿਮਰਨ ਵਾਲੇ ਨੇ, ਉਹਨਾਂ ਲਈ ਨਾਮ ਹੀ ਧਨ ਹੈ, ਨਾਮ ਹੀ ਰੂਪ ਰੰਗ ਹੈ, ਨਾਮ ਹੀ ਉਹਨਾਂ ਦਾ ਜੀਵਨ ਦਾ ਸੁੱਖ ਹੈ। ਉਸ ਪ੍ਰਭੂ ਦਾ ਸੰਗ ਹਮੇਸ਼ਾ ਅੰਗ ਸੰਗ ਰਹਿੰਦਾ, ਇਸ ਕਰਕੇ ਉਹ ਗੁਰਮੁਖ ਕਦੇ ਇਕੱਲੇ ਹੁੰਦੇ ਹੀ ਨਹੀਂ। ਸਿਮਰਨ ਕਰਨ ਵਾਲੇ ਜਿਹੜੇ ਗੁਰਮੁਖ ਨੇ, ਉਹ ਕਦੇ ਡਿਪਰੈਸ਼ਨ ਵਿੱਚ ਨਹੀਂ ਜਾਂਦੇ ਜੀ। ਨਾਮ ਰਸ ਜੋ ਜਨ ਤ੍ਰਿਪਤਾਨੇ, ਮਨ ਤਨ ਨਾਮੈ ਨਾਮ ਸਮਾਨੇ। ਜਿਹੜੇ ਵੀ ਗੁਰਮੁਖ ਪਿਆਰੇ ਉਸ ਪ੍ਰਭੂ ਦੇ ਨਾਮ ਨੂੰ ਸਿਮਰਦੇ, ਜਿਹੜੇ ਤ੍ਰਿਪਤ ਹੋ ਗਏ, ਜਿਹੜੇ ਰੱਜ ਗਏ, ਜਿਹੜੇ ਸੰਤੋਖੀ ਹੋ ਗਏ, ਮਨ ਤਨ ਨਾਮੈ ਨਾਮ ਸਮਾਨੇ, ਉਹ ਮਨ ਕਰਕੇ ਤਨ ਕਰਕੇ ਉਸ ਪ੍ਰਭੂ ਦੇ ਨਾਮ ਵਿੱਚ ਜਾ ਸਮਾਏ, ਉਹ ਦਿਆਲੂ ਹੋ ਗਏ, ਕਿਰਪਾਲੂ ਹੋ ਗਏ, ਮਿੱਠ ਬੋਲੜੇ ਹੋ ਗਏ, ਪਰਉਪਕਾਰੀ ਹੋ ਗਏ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਮਹਾਰਾਜ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਭਾਈ, ਚਾਹੇ ਤੂੰ ਉੱਠਦਿਆਂ ਹੋਇਆਂ, ਬੈਠਦਿਆਂ ਹੋਇਆਂ, ਚਾਹੇ ਸੁੱਤਾ ਹੈ, ਉਸ ਪ੍ਰਭੂ ਦੇ ਨਾਮ ਨੂੰ ਸਿਮਰਨਾ ਕਰ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਜਿਹੜੇ ਤੇਰੇ ਪਿਆਰੇ ਨੇ, ਉਹ ਤੇ ਸਦਾ ਇਹ ਕੰਮ ਕਰਦੇ ਰਹਿੰਦੇ ਨੇ। ਸੰਸਾਰਕ ਤੌਰ ਤੇ ਆਪਣਾ ਕੰਮ ਵੀ ਵਿਹਾਰ ਵੀ ਕਰਦੇ ਨੇ, ਉਹ ਆਪਣਾ ਕਰਮ ਵੀ ਕਰਦੇ ਨੇ। ਉਹ ਹਿਰਦੇ ਤੋਂ ਉਸ ਪ੍ਰਭੂ ਦੇ ਨਾਮ ਨੂੰ ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ ਯਾਦ ਕਰਦੇ ਨੇ। ਬੋਲੋ ਜਸ ਜੇਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਮਹਾਰਾਜ ਕਹਿੰਦੇ ਇਹ ਜੀਭ ਮਿਲੀ ਹੈ ਭਾਈ ਤੈਨੂੰ, ਦਿਨ ਰਾਤ ਇਸ ਜੀਭ ਨਾਲ ਸਿਮਰਨਾ ਕਰ, ਇਸ ਪ੍ਰਭੂ ਨੇ ਇਹ ਦਾਤ ਤੇਰੀ ਝੋਲੀ ਪਾਈ ਹੈ। ਜੇ ਜ਼ਬਾਨ ਨਾ ਹੁੰਦੀ, ਜੇ ਤੂੰ ਨਾ ਬੋਲ ਸਕਦਾ, ਫਿਰ ਕੀ ਕਰ ਲੈਂਦਾ? ਤੈਨੂੰ ਹੁਣ ਇਹ ਜ਼ਬਾਨ ਮਿਲੀ ਹੈ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਤਦ ਤੱਕ ਇਸ ਜੀਭ ਦੀ ਪਿਆਸ ਨਹੀਂ ਜਾਂਦੀ ਜਦ ਤੱਕ ਇਹ ਹੋਰ ਗੱਲਾਂ ਨੂੰ ਤੇ ਅਸੀਂ ਬੜੇ ਸ਼ੇਰ ਹਾਂ। ਜੇ ਉਂਝ ਬਹਿ ਕੇ ਗੱਲਾਂ ਕਰਨੀਆਂ ਹੋਣ ਨਾ, ਆਪਾਂ ਘਰਾਂ 'ਚ ਵੇਖਦੇ ਹਾਂ, ਜਦੋਂ ਕਿਤੇ ਇਕੱਠੇ ਹੋਈਏ ਸਾਰੇ ਪਰਿਵਾਰ, ਤੇ ਉਦੋਂ ਫਿਰ ਕਹਿਣਗੇ ਚਾਹ ਬਣਾ ਲਓ, ਵੀ ਕੋਈ ਗੱਲ ਰਹਿ ਨਾ ਜਾਵੇ, ਕਿਤੇ ਨੀਂਦ ਨਾ ਆ ਜੇ। ਤੇ ਜੇ ਕਿਤੇ ਸਿਮਰਨ ਦੀ ਗੱਲ ਹੋ ਜਾਏ, ਨਾਮ ਦੀ ਗੱਲ ਹੋ ਜਾਏ, ਮੈਂ ਵੇਖਦਾ ਫਿਰ ਸਾਰੇ ਨੇ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਸੌਂ ਜਾਓ ਜੀ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਸ ਕਰਕੇ ਮਹਾਰਾਜ ਨੇ ਜ਼ਬਾਨ ਮਿਲੀ ਹੈ, ਇਹਦਾ ਫਾਇਦਾ ਲੈ।
ਪ੍ਰਭ ਆਪਣੇ ਜਨ ਕੀਨੀ ਦਾਤ, ਕਰੈ ਭਗਤ ਆਤਮ ਕੈ ਚਾਏ, ਪ੍ਰਭ ਆਪਣੇ ਸੋ ਰਹੈ ਸਮਾਏ। ਉਹ ਜਿਹੜੇ ਤੇਰੇ ਪਿਆਰੇ ਨੇ, ਉਹ ਭਗਤੀ ਜਿਹੜੀ ਕਰਦੇ ਨੇ, ਤੇਰਾ ਸਿਮਰਨ ਕਰਦੇ ਨੇ, ਚਾਅ ਨਾਲ ਕਰਦੇ ਨੇ, ਅੰਦਰੋਂ ਖੁਸ਼ੀ ਨਾਲ, ਖੇੜੇ ਨਾਲ ਉਸ ਪ੍ਰਭੂ ਨੂੰ ਸਿਮਰਦੇ ਨੇ। ਇਸ ਕਰਕੇ ਉਸ ਪ੍ਰਭੂ ਵਿੱਚ ਸਮਾਏ ਰਹਿੰਦੇ ਨੇ ਹਮੇਸ਼ਾ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਉਹ ਉਹਦੇ ਹੁਕਮ ਤੇ ਰਜਾ ਵਿੱਚ ਰਹਿੰਦੇ ਨੇ। ਜੋ ਹੋਇਆ ਚੰਗਾ ਹੋਇਆ, ਜੋ ਹੋਏਗਾ ਭਲਾ ਹੋਏਗਾ, ਬਸ ਉਹਦੇ ਹੁਕਮ ਤੇ ਰਜਾ ਵਿੱਚ ਰਹਿੰਦੇ ਨੇ ਹਮੇਸ਼ਾ, ਉਹ ਇਧਰ ਉਧਰ ਨਹੀਂ ਭਟਕਦੇ। ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕੈ ਏਕ ਨ ਜਾਣੋ। ਮਹਾਰਾਜ ਕਹਿੰਦੇ ਉਹਨਾਂ ਦੀ ਕੀ ਮਹਿਮਾ ਬਖਿਆਨ ਕਰੀਏ, ਅਸੀਂ ਤੇ ਉਹਨਾਂ ਦਾ ਇੱਕ ਗੁਣ ਨਹੀਂ ਜਾਣ ਸਕਦੇ। ਜਿਹੜੇ ਤੈਨੂੰ ਸਿਮਰਨ ਵਾਲੇ ਨੇ, ਜਿਹੜੇ ਤੈਨੂੰ ਧਿਆਉਣ ਵਾਲੇ ਨੇ। ਆਠ ਪਹਿਰ ਪ੍ਰਭ ਬਸੈ ਹਜੂਰੇ, ਕਹੋ ਨਾਨਕ ਸੇਈ ਜਨ ਪੂਰੇ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜਿਹੜੇ ਅੱਠੇ ਪਹਿਰ ਉਸ ਪ੍ਰਭੂ ਨੂੰ ਸਿਮਰਦੇ ਨੇ, ਉਹਦੇ ਹਾਜ਼ਰ ਹਜ਼ੂਰ ਵਿੱਚ ਰਹਿੰਦੇ ਨੇ, ਉਸ ਮਾਲਕ ਨੂੰ ਹਾਜ਼ਰ ਨਾਜ਼ਰ ਜਾਣਦੇ ਨੇ। ਕਹੋ ਨਾਨਕ ਸੇਈ ਜਨ ਪੂਰੇ। ਮਹਾਰਾਜ ਕਹਿੰਦੇ ਉਹ ਗੁਰਮੁਖ ਪਿਆਰੇ, ਉਹ ਜਨ ਸੇਵਕ ਨੇ ਜਿਹੜੇ, ਉਹ ਪੂਰੇ ਨੇ ਭਾਈ। ਨਹੀਂ ਤੇ ਅਸੀਂ ਪੂਰਾ ਕਿਹਨੂੰ ਕਹਿੰਦੇ? ਜਦੋਂ ਬੰਦਾ ਚੜ੍ਹਾਈ ਕਰ ਜਾਏ ਨਾ, ਉਦੋਂ ਕਹਿੰਦੇ ਆ ਪੂਰਾ, ਵੀ ਇਹ ਪੂਰਾ ਹੋ ਗਿਆ ਜੀ। ਨਹੀਂ ਜੀ, ਜਿਹੜੇ ਗੁਰਮੁਖ ਨੇ ਉਹ ਤੇ ਜਿਉਂਦੇ ਜੀ ਪੂਰੇ ਨੇ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਤੇ ਉਸ ਪੂਰੇ ਨਾਲ ਜੁੜ ਕੇ ਹੀ ਪੂਰਾ ਹੋਇਆ ਜਾ ਸਕਦਾ, ਨਹੀਂ ਤੇ ਅਸੀਂ ਅਧੂਰੇ ਜੰਮੇ ਸੀ ਤੇ ਅਧੂਰੇ ਹੀ ਮਰ ਗਏ। ਜਿਹੜੇ ਗੁਰਮੁਖ ਨੇ ਉਹ ਜਿਉਂਦੇ ਜੀ ਪੂਰੇ ਹੁੰਦੇ ਨੇ ਜੀ, ਉਹ ਪੂਰੇ ਨੇ। ਅਖੀਰਲੇ ਬੰਦ ਵਿੱਚ ਫਿਰ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਮਨ ਮੇਰੇ ਤਿਨ ਕੀ ਓਟ ਲੇ, ਐ ਮਨਾ ਉਹਨਾਂ ਗੁਰਮੁਖ ਪਿਆਰਿਆਂ ਦਾ, ਉਹਨਾਂ ਦੀ ਸਾਧ ਸੰਗਤ ਕਰ, ਉਹਨਾਂ ਗੁਰਮੁਖ ਪਿਆਰਿਆਂ ਨਾਲ ਜੁੜਨਾ ਕਰ। ਮਨ ਤਨ ਆਪਣਾ ਤਿਨ ਜਨ ਦੇ, ਆਪਣਾ ਮਨ ਇਹ ਤਨ ਭਾਵ ਉਹਨਾਂ ਕੋਲ ਬੈਠ ਕੇ ਮਨ ਕਰਕੇ ਸ਼ਬਦ ਦੀ ਵਿਚਾਰ ਨੂੰ ਕਰਨਾ ਕਰ, ਤੂੰ ਵੀ ਕੁਛ ਖੱਟ ਲੈ। ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਤੇ ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਪਛਾਣ ਲਿਆ, ਜਾਣ ਲਿਆ, ਉਹ ਤੇ ਬਹੁਤਾਤ ਵਿੱਚ ਦਾਤਾ ਨੇ ਜੀ ਉਹਨਾਂ ਕੋਲ, ਥੋਕ ਵਿੱਚ, ਜਿਹਨੂੰ ਆਪਾਂ ਥੋਕ ਤੇ ਕਹਿ ਦਿੰਦੇ ਆ, ਉਹਨਾਂ ਕੋਲੇ ਬਹੁਤਾਤ ਵਿੱਚ, ਥੋੜੀ ਮੋਟੀ ਨਹੀਂ, ਬਹੁਤਾਤ ਵਿੱਚ ਨੇ ਦਾਤਾ ਉਹਨਾਂ ਦੇ। ਤਿਸ ਕੀ ਸ਼ਰਨ ਸਰਬ ਸੁਖ ਪਾਵੈ, ਤਿਸ ਕੈ ਦਰ ਸਭ ਪਾਪ ਮਿਟਾਵੈ। ਤੇ ਮਹਾਰਾਜ ਕਹਿੰਦੇ ਉਹਨਾਂ ਗੁਰਮੁਖ ਪਿਆਰਿਆਂ ਦੀ ਸ਼ਰਨ ਵਿੱਚ ਜਾ, ਤੈਨੂੰ ਸਾਰੇ ਸੁੱਖ ਸਾਧ ਸੰਗਤ ਵਿੱਚੋਂ ਪ੍ਰਾਪਤ ਹੋ ਜਾਣਗੇ।
ਉਹਨਾਂ ਗੁਰਮੁਖ ਪਿਆਰਿਆਂ ਦੇ ਦਰਸ਼ਨ ਕਰਕੇ ਤੇਰੇ ਮਨ ਦੇ ਪਾਪ ਮਿਟ ਜਾਣਗੇ। ਉਂਝ ਸਿੱਖ ਹਰ ਰੋਜ਼ ਅਰਦਾਸ ਕਰਦਾ ਹੈ ਕਿ ਸੱਚੇ ਪਾਤਸ਼ਾਹ ਜੀ, ਉਹ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਜਿਸ ਤਰ੍ਹਾਂ ਅਸੀਂ ਹਿਰਦੇ ਤੋਂ ਕਰਾਂਗੇ ਨਾ, ਸਾਨੂੰ ਉਹ ਗੁਰਮੁਖ ਪਿਆਰੇ ਵੀ ਮਿਲ ਜਾਣਗੇ। ਐਸੀ ਕੋਈ ਗੱਲ ਨਹੀਂ ਹੈ, ਕਿਉਂਕਿ ਬਹੁਤੇ ਲੋਕ ਪੁੱਛਦੇ ਨੇ ਇਹ ਗੱਲ ਨੂੰ, ਹੁਣ ਤੇ ਜੀ ਸਿੱਖ ਹੈ ਨਹੀਂ ਗੇ। ਨਹੀਂ ਜੀ, ਗੁਰੂ ਕੇ ਪਿਆਰੇ ਅੱਜ ਵੀ ਹੈਗੇ ਨੇ। ਲੋੜ ਹੈ ਕਿ ਪਹਿਲਾਂ ਅਸੀਂ ਸਿੱਖ ਬਣੀਏ, ਪਹਿਲਾਂ ਅਸੀਂ ਗੁਰਮੁਖ ਬਣੀਏ, ਨਹੀਂ ਤੇ ਫਿਰ ਰੋਗੀ ਕੇ ਭਾਣੈ ਸਭ ਰੋਗੀ। ਜੇ ਅਸੀਂ ਰੋਗੀ ਹਾਂ, ਸਾਨੂੰ ਸਾਰੇ ਰੋਗੀ ਨਜ਼ਰ ਆਉਂਦੇ ਨੇ। ਜੇ ਮੈਂ ਚੋਰ ਹਾਂ, ਮੈਨੂੰ ਸਾਰੇ ਚੋਰ ਨਜ਼ਰ ਆਉਣਗੇ। ਜੇ ਮੈਂ ਗੁਰੂ ਦੀ ਗੱਲ ਕਰਦਾ, ਜੇ ਮੈਂ ਗੁਰੂ ਨਾਲ ਜੁੜਿਆ, ਤੇ ਮੈਨੂੰ ਸਾਰੇ ਨਾਲ ਉਸ ਗੁਰੂ ਕੇ ਪਿਆਰੇ ਹੀ ਮਿਲਣਗੇ ਭਾਈ। ਫਿਰ ਇਹ ਮਹਾਰਾਜ ਦੱਸਦੇ ਆ ਰਹੇ ਨੇ ਕਿ ਸੰਗਤ ਵਿੱਚੋਂ ਤੈਨੂੰ ਸਾਰਾ ਕੁਝ ਪ੍ਰਾਪਤ ਹੋਏਗਾ। ਅਵਰ ਸਿਆਣਪ ਸਗਲੀ ਛਾਡ, ਤਿਸ ਜਨ ਕੀ ਤੂੰ ਸੇਵਾ ਲਾਗ। ਆਪਣੀਆਂ ਸਿਆਣਪਾਂ ਛੱਡ, ਉਹਨਾਂ ਗੁਰਮੁਖ ਪਿਆਰਿਆਂ ਦੀ ਸੇਵਾ ਵਿੱਚ ਲੱਗ, ਭਾਵ ਉਹਨਾਂ ਨਾਲ ਮਿਲ ਕੇ ਤੂੰ ਵੀ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ। ਆਵਣ ਜਾਣ ਨਾ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਉਹਨਾਂ ਗੁਰਮੁਖ ਪਿਆਰਿਆਂ ਸੰਗ ਕਰਕੇ ਤੇਰਾ ਵੀ ਜੰਮਣ ਮਰਨ ਦਾ ਗੇੜ ਮੁੱਕ ਜਾਏਗਾ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਮੈਂ ਤੇ ਆਪ ਉਹਨਾਂ ਗੁਰਮੁਖ ਪਿਆਰਿਆਂ ਦੇ ਜਿਹੜੇ ਤੈਨੂੰ ਦਿਨ ਰਾਤ ਸਿਮਰਦੇ ਨੇ, ਜਿਹੜੇ ਊਠਤ ਬੈਠ ਸੋਵਤ ਨਾਮ, ਜਿਹੜੇ ਦਿਨ ਰਾਤ ਨੂੰ ਹਾਜ਼ਰ ਹਜ਼ੂਰ ਜਾਣਦੇ ਨੇ, ਅਸੀਂ ਤੇ ਆਪ ਭਾਈ ਉਹਨਾਂ ਦੇ ਸਦਾ ਪੈਰ ਪੂਜਦੇ ਹਾਂ, ਉਹਨਾਂ ਦੇ ਚਰਨ ਪਰਸਦੇ ਹਾਂ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਵੀ ਉਹ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਨੂੰ ਮਿਲਿਆ ਤੇਰਾ ਨਾਮ ਚਿੱਤ ਆਵੇ। ਸੰਗਤ ਵਿੱਚ ਆਏ ਹਾਂ ਅਸੀਂ, ਸੰਗਤ ਵਿੱਚ ਆ ਕੇ ਅਸੀਂ ਗੁਰੂ ਕੇ ਪਿਆਰਿਆਂ ਦੇ ਦਰਸ਼ਨ ਕਰਨੇ ਆਉਂਦੇ ਹਾਂ ਜੀ। ਇੱਕ ਬੇਨਤੀ ਕਰਦੇ ਹਾਂ ਕਿ ਜਦੋਂ ਅਸੀਂ ਕਿਸੇ ਨੂੰ ਮਿਲਦੇ ਹਾਂ ਤੇ ਫਤਿਹ ਜ਼ਰੂਰ ਬੁਲਾ ਦਿਆ ਕਰੋ। ਇਹ ਸਤਿਗੁਰੂ ਦਾ ਹੁਕਮ ਹੈ ਕਿ ਜਦੋਂ ਗੁਰੂ ਕਾ ਪਿਆਰਾ, ਗੁਰੂ ਕਾ ਸਿੱਖ ਸਿੱਖ ਨੂੰ ਮਿਲਦਾ ਹੈ ਤੇ ਉਹ ਗੱਜ ਕੇ ਫਤਿਹ ਬੁਲਾਉਂਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੁਲਾ ਦਿਆ ਕਰੋ, ਨੀਵੀਂ ਜਿਹੀ ਪਾ ਕੇ ਨਾ ਲੰਘ ਜਾਇਆ ਕਰੋ। ਇਹ ਬੇਨਤੀ ਹੈ, ਤਾਂ ਹੀ ਸਾਨੂੰ ਉਹਨਾਂ ਗੁਰਮੁਖ ਪਿਆਰਿਆਂ ਨਾਲ ਸਾਂਝ ਬਣਦੀ ਹੈ, ਤਾਂ ਹੀ ਅਸੀਂ ਗੱਲ ਕਰ ਸਕਦੇ ਹਾਂ, ਤਾਂ ਹੀ ਅਸੀਂ ਵਿਚਾਰ ਕਰ ਸਕਦੇ ਹਾਂ। ਇੱਥੇ ਜਦੋਂ ਅਸੀਂ ਆਉਂਦੇ ਹਾਂ ਗੁਰੂ ਦੀ ਸ਼ਰਨ ਵਿੱਚ, ਇੱਥੇ ਕੋਈ ਵੱਡਾ ਤੇ ਕੋਈ ਛੋਟਾ ਨਹੀਂ, ਸਾਰੇ ਬਰਾਬਰ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਤੂੰ ਸਾਡਾ ਗੁਰੂ ਹੈ, ਅਸੀਂ ਤੇਰੇ ਬੱਚੇ ਹਾਂ। ਉਹ ਆਪਣੇ ਬੱਚਿਆਂ ਦੀ ਪ੍ਰਤੀਪਾਲਣਾ ਕਰਦਾ ਹੈ। ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।